ਨਹੀਂ ਆ ਜਾ ਕੁੜੇ, ਸਕੂਲੇ ਲੇਟ ਹੋ ਗਈਆਂ, ਟਾਈਮ ਦੇਖ ਕਿੰਨਾ ਹੋ ਗਿਆ ਆ। ਮਾਸਟਰ ਤੈਨੂੰ ਪਤਾ ਵੀ ਐਵੇਂ ਆਪਾਂ ਨੂੰ ਬੋਲਦੇ ਰਹਿੰਦੇ ਆ ਵੀ ਕੁੜੀਏ ਤੁਸੀਂ ਲੇਟ ਆਉਂਦੀਆਂ ਆ। ਚੱਲ ਆ ਜਾ ਸਕੂਲੇ। ਕੁੜੀ ਪ੍ਰੀਤੀ, ਚੱਲ ਸਕੂਲੇ ਚੱਲੀਏ ਅੜੀਏ, ਲੇਟ ਹੋ ਗਈ। मधु, क्या करती हो तुम?
ਹਲੇ ਹਲੇ ਹਲੇ
हंसती क्यों हो? स्कूल में नहीं जाना? ਕੁੜੇ ਲਵਲੀ, ਚਲੋ ਸਕੂਲ में।
ਨਹੀਂ, ਮੇਰੀ ਸੁਣ ਲੈ ਗੱਲ, ਮਾਸਟਰ ਦਾ ਸਕੂਲ ਦੇ ਵਿੱਚ ਲੇਟ, ਆਪਾਂ ਵੀ ਅੱਜ ਲੇਟ ਚੱਲਦੀਆਂ ਆ।
ਨਹੀਂ, ਮੇਰੀ ਗੱਲ ਸੁਣ, ਮਾਸਟਰ ਤਾਂ ਲੇਟ ਆਓਗੇ, ਆਪਾਂ ਤਾਂ ਪਹਿਲਾਂ ਜਾ ਕੇ ਸਫਾਈ ਵੀ ਕਰਨੀ ਆ। ਨਹੀਂ, ਮੇਰੀ ਗੱਲ ਸੁਣ, ਤੁਸੀਂ ਪੁੱਤਰ ਬੂਟਿਆਂ ਨੂੰ ਪਾਣੀ ਪਾਇਓ ਹੈ, ਬੱਚਿਆਂ ਨੂੰ ਜਾਣਾ ਚਾਹੀਦਾ ਹੈ ਪਹਿਲਾਂ।
ਹਲੇ
ਐਦਾਂ ਥੋੜਾ ਕਰਦੀ ਹੁੰਦੀ ਹੈ, ਬੀਬੇ ਬੱਚੇ ਬਣੀਦਾ ਹੁੰਦਾ ਆ। ਦੇਖੋ, ਤੁਹਾਡੀ ਮੈਂ ਮੰਮੀ ਆ, ਬੱਚਿਆਂ ਮਾਪੇ ਦਾ ਕਹਿਣਾ ਮੰਨਦੇ ਹੁੰਦੇ ਆ।
ਹਲੇ ਹਲੇ।
ਹਾਂ, ਹਿਸਾਬ ਦੀ ਹੋਣੀ ਆ। ਚਲੋ ਅੱਜ ਸਕੂਲੇ ਨੂੰ ਚੱਲਦੀਆਂ ਆ। ਕੁੜੇ ਮਧੂ, ਉਹ ਦੇਖੋ ਦਸ ਰੁਪਏ ਉੱਪਰ।
के काम हम होंगे कामयाब, हम होंगे कामयाब एक दिन। ओ
मन में है विश्वास, पूरा है विश्वास, चलेंगे साथ साथ एक दिन।
एक दिन।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ, ਇਨਕਲਾਬ।
ਭਾਰਤ ਮਾਤਾ ਕੀ ਜੈ।
ਇਹਦੀ ਬੁੜੀ ਦੀ ਜੈ।
ਕੁੜੇ ਆ ਕੀ ਮਗਰ ਬੋਲ।
ਅੱਛਾ ਕੁੜੀਓ, ਆ ਗਈਆਂ ਤੇ ਬਹਿ ਬਹਿ ਜਾਓ, ਥੱਲੇ ਬਹਿ ਜਾਓ।
ਹਾਂਜੀ, ਬਹਿ ਜਾਓ।
ਗੱਦੀ ਦੇ ਮਾਂ, ਇੱਧਰ ਨੂੰ ਹੋ ਕੇ ਬੈਠੋ, ਇੱਧਰ ਨੂੰ।
ਮਾਸਟਰ ਜੀ, ਇਹਨੂੰ ਸਰਾਣਾ ਲੈ ਕੇ ਦੇ ਦਿਓ।
ਕੀ ਗੱਲ ਹੋਈ?
ਇਹਨੂੰ ਸਰਾਣੇ ਤੇ ਬਹਿੰਦੀ ਆ ਇਹ,
ਕੋਈ ਨਹੀਂ, ਬਿਠਾ ਦੇ ਇਹਨੂੰ ਸਰਾਣੇ ਤੇ।
ਛੋਟੀ ਕਰਕੇ।
ਅੱਛਾ ਚਲੋ, ਹਾਜ਼ਰੀ ਲਵਾ ਲਓ। ਰੋਲ ਨੰਬਰ ਇੱਕ।
Yes sir.
ਹਾਂਜੀ, ਤੁਸੀਂ ਕੱਲ ਨਹੀਂ ਆਏ?
ਕੱਲ੍ਹ ਨਾ ਮਾਸਟਰ ਜੀ, ਸਾਡੀ ਨਾ ਮੁਰਗੀ ਨੇ ਆਂਡਾ ਦਿੱਤਾ ਸੀ, ਮੈਂ ਤਾਂ ਨਹੀਂ ਆਈ।
ਅੱਛਾ, ਤੁਸੀਂ ਥੁੱਕ ਲਾ ਕੇ ਪੈਸੇ ਗਿਣਦੇ ਸੀਗੇ ਫਿਰ?
ਨਹੀਂ ਜੀ, ਸਾਡੀ ਮੁਰਗੀ ਨੇ ਆਂਡਾ ਦਿੱਤਾ ਸੀ, ਮੈਂ ਤਾਂ ਨਹੀਂ ਆਈ।
ਅੱਛਾ, ਇਹ ਚ ਕਿਹੜਾ ਬੜੀ ਗੱਲ ਆ?
ਫਿਰ ਤੁਸੀਂ ਦੇ ਕੇ ਦਿਖਾਓ।
ਨਹੀਂ ਨਹੀਂ, ਵੱਡੀ ਗੱਲ ਆ, ਮੈਂ ਜਿੱਦਣ ਦਊਂਗਾ ਉਪਲੇ ਦਊਂਗਾ। ਅੱਛਾ, ਰੋਲ ਨੰਬਰ ਦੋ।
Yes sir.
ਹਾਂਜੀ, ਹਾਏ, ਤੁਸੀਂ ਕਦੇ ਕੱਲ ਨਹੀਂ ਆਏ?
ਮੈਂ ਸਰ ਨਾ ਕੱਲ ਤਾਂ ਨਹੀਂ ਆਈ ਸੀ।
ਹਾਂਜੀ,
ਮੈਂ ਪਤਾ ਕੱਲ ਤਾਂ ਨਹੀਂ ਆਈ ਸੀ।
ਕਾਹਤੇ ਨਹੀਂ ਆਏ, ਦੱਸੂਗੀ ਵੀ।
ਮੈਨੂੰ ਨਾ ਸਰ ਕੱਲ ਟੱਟੀਆਂ ਲੱਗੀਆਂ ਸੀ।
ਤਾਂ ਹੀ ਮੈਂ ਵੀ ਕਿਹਾ ਮੁਸ਼ਕ ਕਾਹਤੇ ਆਈ ਜਾਂਦਾ। ਚੱਲ ਬਹਿ ਜਾ ਆਰਾਮ ਨਾਲ, ਧਿਆਨ ਨਾਲ ਬੈਠਿਓ। ਅੱਛਾ, ਰੋਲ ਨੰਬਰ ਤਿੰਨ।
ਹਾਂਜੀ, ਲਵ you sir ਜੀ, ਲਵ you
ਹੈ ਜੀ, ਸਾਤੋਂ ਕੀ ਲੱਭ ਜੂ, ਅਸੀਂ ਤਾਂ ਆਪ ਪੰਜ ਪੰਜ ਮੰਗਦੇ ਫਿਰਦੇ ਆ। ਤੁਸੀਂ ਨਹੀਂ ਕੱਲ ਆਏ?
ਸਰ. ਕੱਲ ਨਾ ਮੇਰੀ ਵਰਦੀ ਧੋਤੀ ਹੋਈ ਸੀ।
ਅੱਛਾ ਚਲੋ ਕੋਈ ਨਹੀਂ, ਬਹਿ ਜਾਓ ਫੇਰ। ਅੱਛਾ, ਰੋਲ ਨੰਬਰ ਚਾਰ। ਅੱਛਾ, ਰੋਲ ਨੰਬਰ ਚਾਰ।
ਚਲੋ ਰਹਿਣ ਦਿਓ। ਅੱਛਾ, ਤੁਹਾਡੀ ਕਲਾਸ ਦਾ ਮੁੰਡਾ ਨਹੀਂ ਦੀਦਾ, ਉਹ ਕਿੱਥੇ ਗਿਆ ਆ?
ਸਰ, ਕਿਹੜਾ ਮੁੰਡਾ?
ਉਹ ਯਾਰ, ਕੀ ਨਾਮ ਉਹਦਾ, ਨਵਾਂ ਭਰਤੀ ਹੋਇਆ ਜਿਹੜਾ, ਟਿਮ। ਟਿਮ।
ਅੱਛਾ, ਉਹ ਟਿਮ ਟਿਮ।
ਹਾਂ, ਟਿਮ ਟਿਮ।
ਸਰ, ਉਹ ਨਾ ਮੇਰੇ ਮਗਰ ਮਗਰ ਆਉਂਦਾ ਪਿਆ ਸੀ, ਪਰ ਮੈਂ ਉਹ ਤੋਂ ਪਹਿਲਾਂ ਆ ਗਈ।
ਅੱਛਾ, ਟਿਮ ਟਿਮ ਓਏ, ਓ ਟਿਮ ਟਿਮ।
ਨਾਲੇ ਮਾਸਟਰ ਜੀ, ਉਹ ਸਰ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਤੰਗ ਕਰਦਾ ਹੈ ਛੁੱਟੀ ਵੇਲੇ।
ਚੱਲ ਆ ਲੈਂਦੇ ਉਹਨੂੰ, ਮੈਂ ਪੁੱਛਦਾ।
ਉਹ ਲੰਗੜੀ ਨੂੰ ਕੁੱਤਾ ਪੈ ਗਿਆ, ਉਹ ਲੰਗੜੀ ਨੂੰ ਕੁੱਤਾ ਪੈ ਗਿਆ, ਓਏ ਉਹਨੇ ਭੱਜ ਕੇ ਜਾਨ ਬਚਾਈ, ਲੰਗੜੀ ਨੂੰ ਕੁੱਤਾ ਪੈ ਗਿਆ।
ਓਏ ਹੋਏ, ਓਏ ਹੋਏ,
ਚੜਗਾ ਚੜਗਾ ਏ ਊਠੜੀ ਨੇ ਕੱਟਾ ਜੰਮਿਆ ਜੰਮਿਆ, ਓਏ ਊਠੜੀ ਨੇ ਕੱਟਾ ਜੰਮਿਆ,
ਏ ਆ ਜੰਮਿਆ ਜੰਮਿਆ,
ਉਹ ਕੱਟਾ ਜੰਮਿਆ ਪੜੀਆਂ ਲਾ ਕੇ, ਊਠੜੀ ਨੇ ਕੱਟਾ ਜੰਮਿਆ।
ਕਿਹਦਾ ਕਿਹਦਾ ਏ ਆ
ਢੋਲਕੀ 'ਚ ਬੰਬ ਰੱਖਿਆ, ਢੋਲਕੀ 'ਚ ਬੰਬ ਰੱਖਿਆ, ਉਹ ਕੋਈ ਡਰ ਵਜਾਉਣ ਨਾ ਜਾਵੇ, ਢੋਲਕੀ 'ਚ ਬੰਬ ਰੱਖਿਆ।
ਰੱਖਿਆ, ਉਹ ਰੱਖਿਆ,
ਚੜਗਾ ਚੜਗਾ ਏ ਠਾ।
ਏ ਆ।
ਮਾਸਟਰ ਆ
ਓਏ, ਮਾਸਟਰਾ ਓਏ ਨਹੀਂ ਹੁੰਦਾ, ਮਾਸਟਰ ਜੀ ਹੁੰਦਾ।
ਹੈ
ਮਾਸਟਰ ਓਏ ਨਹੀਂ ਹੁੰਦਾ, ਮਾਸਟਰ ਜੀ ਹੁੰਦਾ।
ਤੇਰੇ ਗੋਲੀ ਮਾਰਤੀ, ਮਾਸਟਰ ਹੀ ਕਹਿਤਾ ਸੀ ਤੈਨੂੰ ਭਲਾ।
ਨਹੀਂ, ਪਹਿਲਾਂ ਮਾਸਟਰ ਜੀ ਕਹਿਣਾ।
ਇਹ ਮਾਸਟਰ, ਇਹ ਇਹ ਮਾਸਟਰ, ਇਹ ਪਹਿਲਾਂ ਮਾਸਟਰ ਜੀ ਕਹਿੰਦੇ, ਬਾਅਦ ਚੋਂ ਮਰਜੀ ਕਹਿ ਦੇਵੇ।
ਹਾਂ, ਪਹਿਲਾਂ ਮਾਸਟਰ ਜੀ ਕਹਿਣਾ, ਬਾਅਦ ਚ ਜੋ ਮਰਜ਼ੀ ਕਹਿ ਲਓ।
ਬੰਦਾ ਤਾਂ ਸੋਹਣਾ ਸੀ, ਨਿਆਣੇ ਆ, ਕਿਸੇ ਗੱਲ ਦਾ ਸਾਨੂੰ ਪਤਾ, ਕਿਸੇ ਦਾ ਨਹੀਂ ਪਤਾ ਹੈਗਾ। ਬੰਦਾ ਤਾਂ ਪਿਆਰ ਨਾਲ ਕਹੇ ਨਾ ਵੀ ਪੁੱਤ ਪਹਿਲਾਂ ਮਾਸਟਰ ਜੀ ਕਹੇ ਤਾਂ ਬਾਅਦ ਚੋਂ ਮਰਜੀ ਕਹਿ ਲਓ।
ਹਾਂ, ਪਹਿਲਾਂ ਮਾਸਟਰ ਜੀ ਕਹੀਦਾ, ਬਾਅਦ ਚ ਜੋ ਮਰਜ਼ੀ ਕਹਿ ਲਓ।
ਅੱਛਾ ਜੀ, ਪਹਿਲਾਂ ਮਾਸਟਰ ਜੀ ਕਹੀਦਾ, ਬਾਅਦ ਚ ਜੋ ਮਰਜੀ ਕਹਿ ਲਓ। ਪਹਿਲਾਂ ਮਾਸਟਰ ਜੀ ਕਹੀਦਾ, ਬਾਅਦ ਚ ਜੋ ਮਰਜੀ ਕਹਿ ਲਓ। ਅੱਛਾ ਮਾਸਟਰ ਜੀ ਉਹ ਭੈਣ ਦੇ ਸਾਲਿਆ, ਇਹ ਆਪੇ ਕਹਿੰਦੇ ਬਾਅਦ ਚ ਜੋ ਮਰਜੀ ਕਹਿ ਲਓ।
ਓਏ, ਤੂੰ ਚੁੱਪ ਕਰ ਜਾ ਤੇ ਬੋਲਣਾ ਨਹੀਂ, ਬੋਲਣਾ ਨਹੀਂ ਤੂੰ।
ਹੈਂ, ਬੋਲਣਾ ਨਹੀਂ ਕੱਲ ਆ ਲਓ ਜੀ,
ਨਹੀਂ ਬੋਲਣਾ। ਮੂੰਹ ਤੇ ਉਂਗਲ ਰੱਖ। ਉਹ ਮੇਰੇ ਨਹੀਂ, ਆਪਣੇ ਰੱਖ।
ਕੱਲ ਮੈਂ ਅੱਛਾ ਤੁਸੀਂ ਭੌਂਕਣਾ ਆ।
ਤੈਂ ਬੋਲਣਾ ਨਹੀਂ, ਬੋਲਣਾ ਨਹੀਂ। ਓਏ,
ਮੈਂ ਇੱਕ ਗੱਲ ਸੁਣ ਲਓ, ਮੈਨੂੰ ਬੁਲਾਉਣਾ ਬੁਲਾਉਣਾ ਨਹੀਂ ਹੋਊਗਾ।
ਮੈਂ ਨਹੀਂ ਬੁਲਾਉਂਦਾ। ਮੂੰਹ ਤੇ ਉਂਗਲ ਰੱਖ, ਮੂੰਹ ਤੇ ਉਂਗਲ ਰੱਖ, ਮੂੰਹ ਤੇ ਚੱਜ ਨਾਲ ਉਂਗਲ ਰੱਖ,
ਹੈਂ, ਆ ਲਓ ਜੀ। ਹਾਏ ਰੱਬਾ, ਰੱਖਿਆ ਕਿ ਨਾ ਸਾਡੇ ਲਮਾ ਮੈਨੂੰ ਲੱਗਦਾ ਗੰਦਾ ਜਿਹਾ ਕਾਲਾ ਦਾ ਮੁਰਦਾ ਵੀ ਨਹੀਂ ਹੈਗਾ।
ਮੂੰਹ ਤੇ ਉਂਗਲ ਰੱਖ ਲਈ ਆ। ਬਹਿ ਜਾ, ਥੱਲੇ ਬਹਿ ਜਾ। ਤੈਂ ਬੁਲਾਉਣਾ ਨਹੀਂ ਮੈਨੂੰ, ਤੈਂ ਬੁਲਾਉਣਾ ਨਹੀਂ,
ਹੈਂ, ਪੱਕਾ
ਤੈਂ ਬੁਲਾਉਣਾ ਨਹੀਂ।
ਪੱਕੀ ਗੱਲ ਆ?
ਮੈਂ ਕਿਹਾ ਪੱਕੀ ਗੱਲ ਆ, ਤੈਂ ਮੈਨੂੰ ਬੁਲਾਉਣਾ ਨਹੀਂ।
ਸਾਡੇ ਅਣਖ ਤੇ ਰਹੀ ਨਾ ਤੂੰ ਮੈਨੂੰ ਬੁਲਾਉਣਾ ਨਾ ਮੈਨੂੰ।
ਮੈਂ ਕਿਹਾ ਮੈਂ ਅਣਖ ਤੇ ਆ, ਮੈਂ ਨਹੀਂ ਬੁਲਾਉਣਾ।
ਮੈਨੂੰ ਸ਼ੱਕ ਪੈਂਦੀ ਕਿ ਤੂੰ ਮੈਨੂੰ ਬੁਲਾਉਣਾ ਆ।
ਬਹਿ ਜਾ ਆਰਾਮ ਨਾਲ,
ਚੱਲ ਬਹਿ ਜਾਓ, ਬਹਿ ਜਾਓ। ਹੈ ਨਹੀਂ ਪਾਰਟੀਆਂ, ਪਾਰਟੀਆਂ ਹੁੰਦੀਆਂ ਤੇ ਅਸੀਂ ਹੁਣ ਤੇ ਰਾਜੇ ਨਾ ਬਣ ਜਾਂਦੇ।
ਚੱਲ ਬਹਿ ਜਾ, ਤੈਂ ਬੋਲਣਾ ਨਹੀਂ।
ਬਹਿ ਜਾ, ਚੱਲ ਠੀਕ ਆ, ਬੁਲਾਵੀਂ ਨਾ।
ਮੈਂ ਕਿਹਾ ਨਹੀਂ ਬੁਲਾਉਂਦਾ।
ਆਹੋ,
ਅੱਛਾ ਕੁੜੀਓ,
ਉਹ ਤਾਂ ਜੇ ਤੂੰ ਬੁਲਾਇਆ ਫੇਰ ਮੈਂ
ਤੂੰ ਮੈਂ ਨਹੀਂ ਬੁਲਾਉਂਦਾ, ਆਰਾਮ ਨਾਲ ਬਹਿ ਜਾ।
ਮੈਂ ਸ਼ੱਕ ਪੈਂਦੀ ਕਿ ਤੁਸੀਂ ਮੈਨੂੰ ਬੁਲਾਉਣਾ ਆ।
ਮੈਂ ਨਹੀਂ ਬੁਲਾਉਂਦਾ।
ਨੌਕਰੀ ਲਵਾਵਾਂ, ਤੀਹ ਹਜ਼ਾਰ ਮਹੀਨੇ ਦਾ ਆ, ਮੂੰਹ ਚੋਂ ਥੁੱਕ ਮੁੱਕ ਜਾਂਦਾ ਪੈਸੇ ਗਿਣਦੇ ਆ।
ਤੀਹ ਹਜ਼ਾਰ ਮੈਨੂੰ ਲਵਾ ਦੇ।
ਹਾਂਜੀ, ਨਾ ਨਾ, ਮੈਂ ਕਿਹਾ ਕੰਮ ਬਹੁਤ ਸੌਖਾ ਜਿਹਾ ਆ। ਤੀਹ ਹਜ਼ਾਰ ਤੁਹਾਡੇ ਘਰੇ ਐਂ ਡਿੱਗਣਾ ਆ।
ਨੌਕਰੀ ਕੀ ਆ?
ਕੰਮ ਕੰਮ ਸੌਖਾ ਜਿਹਾ ਆ।
ਕੰਮ ਕੀ ਆ? ਕੀ ਆ?
ਆ ਰਾਤ ਨੂੰ ਰੇਲ ਗੱਡੀ ਮੂਹਰੇ ਮੋਮਬੱਤੀ ਲੈ ਕੇ ਭੱਜਣਾ।
ਆਪਣੀ ਮਾਂ ਨੂੰ ਲਵਾ ਦੇ।
ਅੱਗ ਲੱਗੇ ਆ ਕਿਸੇ ਰਾਜ ਕੇ ਪਾਈਏ, ਉੱਥੇ ਦੀ ਗੱਲਾਂ ਬਹੁਤ ਕਰਦੇ। ਮੈਨੂੰ ਜੰਗਲਾ ਨਾ ਗੰਦਾ ਜਿਹਾ ਕਾਲਾ ਜਿਹਾ ਮਾਤਾ ਮੁਰਦਾ ਵੀ ਨਹੀਂ ਹੈਗਾ।
ਹਾਂ, ਤੂੰ ਵੀ ਬਹੁਤ ਸੋਹਣਾ, ਬਹਿ ਜਾ ਆਰਾਮ ਨਾਲ।
ਸੋਹਣਾ ਨਾਲੇ ਨਾ ਸੋਹਣਾ, ਤੂੰ ਬਹੁਤ ਸੋਹਣਾ ਚਿੱਟਾ।
ਅੱਛਾ ਕੁੜੀਓ, ਕੱਲ੍ਹ ਜਿਹੜੇ ਸਵਾਲ ਦਿੱਤੇ ਸੀ ਕੱਢੇ ਆ?
ਹਾਂਜੀ ਮਾਸਟਰ ਜੀ, ਹਾਂਜੀ ਕੱਢੇ ਆ ਜੀ।
ਹਾਂਜੀ, ਅਸੀਂ ਵੀ ਕੱਢੇ ਆ ਜੀ।
ਤੂੰ ਕੀ ਕੱਢਿਆ?
ਮੈਂ ਤਾਂ ਘਰੋਂ ਸੌ ਰੁਪਏ ਕੱਢਿਆ।
ਤੇਰਾ ਮੂੰਹ ਹੀ ਚੋਰਾਂ ਵਰਗਾ ਆ।
ਤੇਰਾ ਬੂਥਾ ਬਹੁਤ ਸੋਹਣਾ ਆ, ਦੇਖੋ ਇਹਦਾ ਬੂਥਾ ਕਿੱਦਾਂ ਦਾ।
ਕਿੱਦਾਂ? ਦੱਸ ਦੇ, ਦੱਸ ਦੇ।
ਨਹੀਂ ਤਾਂ ਮੈਂ ਦੱਸ ਦਿੰਦਾ, ਸਾਰੇ ਦੇਖ ਲਓ। ਦੱਸ- ਮੈਂ ਦੱਸਣ ਤਾਂ ਮੈਂ ਤਾਂ ਦੱਸ ਹੀ ਦੇਣਾ ਫਿਰ।
ਮੈਂ ਦਿਖਾ ਦਿੰਨਾ।
ਆ ਦੇਖ ਨੀਟੂ ਸ਼ਟਰਾਂ ਵਾਲਾ।
ਓਏ। ਅੱਛਾ ਕੁੜੀਓ, ਕੱਲ ਜਿਹੜੇ ਸਵਾਲ ਦਿੱਤੇ ਸੀ ਕੱਢ ਲਏ ਆ?
ਹਾਂਜੀ। ਹਾਂਜੀ, ਕੱਢ ਲਏ ਆ।
ਅੱਛਾ, ਖੜੇ ਹੋ ਕੇ ਦੱਸੋ।
ਹਾਂ, ਕਿਆ ਗੱਲ?
ਆ ਜਿਹੜੀਆਂ ਨਦੀਆਂ ਨਦੀਆਂ ਇਹ ਕਿੱਥੋਂ ਨਿਕਲਦੀਆਂ ਆ?
ਮਾਸਟਰ ਜੀ, ਜਿਹੜੀਆਂ ਨਦੀਆਂ ਨਾ ਵੱਡੇ ਵੱਡੇ ਸਮੁੰਦਰਾਂ ਚੋਂ ਨਿਕਲਦੀਆਂ।
ਅੱਛਾ ਬ- ਓਏ
ਆਹੋ, ਤੂੰ ਸਾਲੀਏ ਕੱਢ ਕੇ ਆਉਂਦੀ ਆ। ਆ ਜਿਹੜੇ ਮਲੀਟਰ ਆ, ਉਹਨਾਂ ਨੂੰ ਇੱਕ ਵੀ ਨਹੀਂ ਸਵਾਲ ਪਾਉਂਦਾ। ਅੱਠਵੀਂ ਦੇ ਵਿੱਚ ਅੱਠਵੀਂ ਦੇ ਵਿੱਚ ਮੈਨੂੰ ਦਸ ਸਾਲ ਹੋ ਗਏ, ਦਸ ਸਾਲ ਮਿਹਨਤਾਂ ਕੀਤੀਆਂ, ਮਿਹਨਤਾਂ ਤਾਂ ਜਾ ਕੇ ਅਸੀਂ ਮਲੀਟਰ ਬਣੇ ਆ। ਤੂੰ ਸਾਨੂੰ ਇੱਕ ਵੀ ਨਹੀਂ ਸਵਾਲ ਨੂੰ ਲਾਉਂਦਾ, ਕਿੱਦਾਂ ਗੰਦਾ ਜੇ, ਮੈਨੂੰ ਚੰਗਾ ਚੁੰਗਾ ਲੱਗਦਾ ਤੂੰ।
ਚੱਲ ਤੂੰ ਦੱਸ ਦੇ, ਆ ਜਿਹੜੇ ਨਾਲੇ ਆ ਨਾਲੇ ਇਹ ਕਿੱਥੋਂ ਨਿਕਲਦੇ ਆ?
ਹਾਂ, ਲੈ ਆ ਨਾਲੇ ਮੇਰੇ ਭਾਪੇ ਦੇ ਕੱਛੇ ਚੋਂ ਨਿਕਲਦੇ।
ਓਏ, ਮੈਂ ਉਹ ਦੂਜੇ ਘਰਾਂ ਵਾਲੇ ਨਾਲਿਆਂ ਦੀ ਗੱਲ ਕਰਦਾ।
ਨਹੀਂ, ਉਹਨਾਂ ਨੇ ਦੂਜਾ ਹੋਏ ਲੰਬੇ ਲੰਬੇ ਜਿਹੇ ਹੁੰਦੇ।
ਅੱਛਾ ਮੇਰੀ ਗੱਲ ਸੁਣ, ਤੂੰ ਕੱਲ ਕਿਉਂ ਨਹੀਂ ਆਇਆ?
ਹਾਂਜੀ, ਮੈਂ ਕੱਲ ਆਇਆ ਨਹੀਂ।
ਆਹ ਕੱਲ ਕਿਉਂ ਨਹੀਂ ਆਇਆ?
ਇਹ ਹਾਂ, ਇਹ ਮਾਟਰ ਕੱਲ ਮੈਂ ਨਾ ਉੱਥੇ ਸ਼ਾਪਿੰਗ ਕਰਨ ਚਲ ਗਿਆ ਨੂਰ ਮਹਿਲ ਨੂੰ। ਇਹ ਹਾਏ ਮਾਟਰ, ਉੱਥੇ ਸਸਤੇ ਸਸਤੇ ਕੱਪੜੇ। ਹਾਏ ਮਾਸਟਰ ਜੀ, ਇੱਕ ਮੈਂ ਆਪਣੇ ਡੈਡੀ ਲਈ ਕੋਟ ਪੈਂਟ ਲੈ ਕੇ ਆਂਦਾ, ਇੱਕ ਮੈਂ ਆਪਣੀ ਭਾਬੀ ਲਈ ਸੂਟ ਲੈ ਕੇ ਆਂਦਾ, ਇੱਕ ਮੈਂ ਆਪਣੀ ਮੰਮੀ ਲਈ ਸੂਟ ਲੈ ਕੇ ਆਂਦਾ, ਇੱਕ ਮੈਂ ਆਪਣੀ ਉਹਲੇ ਲੈ ਕੇ ਆਂਦਾ, ਇੱਕ ਆਪਣੇ ਲਈ ਵਰਦੀ ਲੈ ਕੇ ਆਂਦੀ।
ਹੱਟ ਹੱਟ ਹੱਟ। ਅੱਛਾ, ਆ ਆਹ ਬਾਦੀ ਰਹਿ ਗਿਆ ਨੇ।
ਇਹ ਇਹ ਮਾਟਰ ਹੱਥ ਨਾਲ ਲਾਓ ਜੀ, ਰੰਗ ਲੈ ਜਾਣਾ, ਬ੍ਰਾਂਡਡ ਆ।
ਇਹ ਕਿਤੇ ਵੀਹ ਹਜ਼ਾਰ ਦੀ ਆ।
ਲੈ ਵੀਹ ਹਜ਼ਾਰ ਤੈਨੂੰ ਵਿਆਜ ਲੱਗਾ।
ਮੈਂ ਤੇਰੇ ਨਾਲ ਨਾਰਾਜ਼ ਆ, ਮੈਂ ਤੇਰੇ ਨਾਲ ਨਾਰਾਜ਼ ਆ।
ਕਿਆ ਗੱਲ ਹੋਈ?
ਦੇਖ, ਤੂੰ ਆਪਣੇ ਡੈਡੀ ਦੇ ਕੋਟ ਪੈਂਟ ਲੈ ਆਇਆ, ਮੰਮੀ ਦੇ ਸੂਟ ਲੈ ਆਇਆ, ਹੈ ਆਪਣੀ ਉਹਲੇ ਉਹਲੇ ਦੋ ਸੂਟ ਲੈ ਆਇਆ, ਤੈਨੂੰ ਮੇਰਾ ਚੇਤਾ ਨਹੀਂ ਆਇਆ?
ਹਾਂਜੀ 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 ਹਾਂਜੀ। ਨਾ ਇਹ ਮਾਤਾ ਜੀ, ਤੁਸੀਂ ਤਾਂ ਗੁਰੂ ਆ, ਤੁਹਾਡੇ ਲਈ ਤਾਂ ਸਗੋਂ ਮੈਂ ਸਾਰਿਆਂ ਤੋਂ ਪਹਿਲਾਂ ਖਰਾ- ਜਾ ਕੇ ਖਰੀਦਿਆ ਕੱਫਣ।
ਕੀ? ਓਏ
ਮੈਂ ਕਿਹਾ ਮਾਰ ਕੇ ਖੜੇ ਪਏ ਨਹੀਂ ਮਿਲਦੇ, ਗਿਫਟ ਕਰ ਦਈਏ। ਅਸੀਂ ਮਾਰਨੇ ਤੱਕ ਸੋਚਦੇ, ਸਾਨੂੰ ਬੰਦੇ ਨਹੀਂ ਸਮਝਦਾ ਹੈਗਾ। ਮੈਨੂੰ ਤਾਂ ਕਹਿੰਦਾ ਨਾ ਗੰਦਾ ਜਿਹਾ ਕਿੱਦਾਂ ਮਾਦਾ ਮੁੱਦਾ ਵੀ ਨਹੀਂ ਹੈਗਾ।
ਓਏ, ਤੈਂ ਮੇਰੇ ਮਰੇ ਤੋਂ ਕੀ ਲੈਣਾ?
ਹੈਂ?
ਤੈਂ ਮੇਰੇ ਮਰੇ ਤੋਂ ਕੀ ਲੈਣਾ?
ਤੇ ਤੂੰ ਮਰੂੰਗਾ, ਸਾਨੂੰ ਦੋ ਚਾਰ ਛੁੱਟੀਆਂ ਹੋਣਗੀਆਂ ਹੀ।
ਚੱਲ ਬਹਿ ਜਾ। ਮੇਰੀ
ਲੈ ਕੇ ਆਓ, ਕਦੀ ਕੁਛ ਲੈ ਕੇ ਆਓ। ਮੈਂ ਬਹੁਤ ਦੁਖੀ ਆ।
ਕੌਲੀ ਕੋਲੀ ਚ ਦੇ ਆ, ਕੌਲੀ ਕੋਲੀ ਚ ਪਾਣੀ ਦੇ ਆ।
ਹੈਂ? ਮਾੜੇ ਮਾਟੇ, ਹੁਣ ਮੈਂ ਪਾਣੀ ਕਿੱਥੋਂ ਲੈ ਕੇ ਆਵਾਂ? ਬਾਗੇ ਪੱਕਾ ਹੀ ਭਾਈ, ਪਾਣੀ ਪ- ਪਾਣੀ ਨੂੰ ਤਾਂ ਜ਼ਰੂਰੀ ਚਾਹੀਦਾ।
ਮੇਰੀ ਗੱਲ ਸੁਣ, ਚੱਲ ਤੂੰ ਮੇਰੀ ਗੱਲ ਸੁਣ ਨਾ ਸੁਣ, ਗਾਉਂਦਾ ਗਾਉਂਦਾ ਸਕੂਲੇ ਆਇਆ ਹੈ।
ਹਾਂ, ਇਹ ਆ ਇਹ ਆਰੇ ਮਾਸਟਰ ਜੀ, ਮੈਂ ਤਾਂ ਬਹੁਤ ਦੂਰੋਂ।
ਨੂੰ ਆ ਗਿਆ। ਆਪਾਂ ਆਪਾਂ ਫੋਨ ਤੇ ਗੱਲ ਕਰਦੇ ਆ।
ਲੈ ਬਈ, ਪਾਣੀ ਜੂਠਾ ਨਾ ਹੋਵੇ, ਪਾਣੀ ਜੂਠਾ ਨਾ ਹੋਵੇ।
ਹੈਂ? ਹਾਏ ਰੱਬਾ, ਇੱਕ ਤਾਂ ਇਹ ਬੜਾ ਪੰਗਾ ਆ ਹੁਣ, ਆਹ ਪਤਾ ਨਹੀਂ ਮੈਨੂੰ ਅੱਗ ਲਾਉਣੇ ਖਰਾ ਜੁੱਠਾ ਆ ਖਰਾ ਸੁੱਚਾ ਆ। ਚੱਲ ਅਸੀਂ ਕਿਹੜਾ, ਸਾਨੂੰ ਕਿਹੜਾ ਆਪਣੇ ਦਿਮਾਗ ਨਹੀਂ ਦਿੱਤਾ, ਚੈੱਕ ਕਰ ਲਓ। ਝੂਠਾ ਤਾਂ ਹੈ ਨਹੀਂ, ਸੁੱਚਾ ਹੀ ਆ। ਆ ਲਓ ਮਾਟਰ ਜੀ, ਸੁੱਚਾ ਹੀ ਆ ਜੀ। ਟਮਾਟਰ ਵੀ ਹਲਕੇ ਫਿਰ ਟਮਾਟਰ ਜੀ ਸਵਾਦ ਹੀ ਹੋਣਾ ਜੀ।
ਉਹ ਪਾਣੀ ਬੜਾ ਸਵਾਦ ਆ, ਪਾਣੀ ਬੜਾ ਸਵਾਦ ਆ। ਕਿੱਥੋਂ ਲੈ ਕੇ ਆਇਆ?
ਮਾਟਰ ਇਹ ਬਹੁਤ ਦੂਰੋਂ ਲੈ ਕੇ ਆਂਦਾ।
ਕਿੱਥੋਂ ਲੈ ਕੇ ਆਇਆ ਮੇਰਾ ਪੁੱਤ?
ਇਹ ਉੱਥੋਂ ਲੈ ਕੇ ਆਂਦਾ ਜੀ, ਉਹ ਜਿਹਦੇ ਲਿਖਿਆ ਨਹੀਂ ਹੁੰਦਾ।
ਕਿੱਥੋਂ? ਉਹ ਕਹਿੰਦੇ ਤੇ ਤੈਂ ਕਿਤੇ ਮੈਨੂੰ ਉਹ ਤਾਂ ਨਹੀਂ ਪੜਾਤਾ?
ਕੀ ਬਾਤ ਹੈ ਮਾਟਰ ਜੀ, ਮੈਂ ਦੱਸਿਆ ਤਾਂ ਕੁਛ ਵੀ ਨਹੀਂ ਹਜੇ ਤੁਹਾਨੂੰ।
ਅੱਛਾ,
ਫਿਰਦੇ ਤੁਸੀਂ
ਇਹ ਕਿੱਥੋਂ ਲੈ ਕੇ ਆਇਆ?
ਉੱਥੋਂ ਲੈ ਕੇ ਆਂਦਾ।
ਕਿੱਥੋਂ?
ਅਜੇ ਤੇ ਲਿਖਿਆ ਨਹੀਂ ਹੁੰਦਾ, ਜਨਾਨਾ ਇੱਧਰ ਤੇ ਮਰਦਾਨਾ ਇੱਧਰ।
ਕੀ ਉਹ ਸਾਰਾ ਪਾਣੀ ਅੰਦਰ ਲੰਘਾ ਲਿਆ ਮੈਂ। ਉਹ ਮੇਰੀ ਗੱਲ ਸੁਣ, ਜਦੋਂ ਤੂੰ ਆਇਆ ਗਾਂਦਾ ਗਾਂਦਾ ਆਇਆ, ਗਾਣਾ ਸੁਣਾ ਦੇ, ਕੋਈ ਮਨੋਰੰਜਨ ਕਰ ਦੇ,
ਹਾਂਜੀ ਹਾਂ ਆਹੋ। ਹਾਂ ਮਾਂ ਤੇ ਗਾਣਾ ਕਿਹੜਾ ਕੰਮ
ਕੋਈ ਗਾਣਾ ਏਦਾਂ ਦਾ ਸੁਣਾ ਜਿਹੜੇ ਗਾਣੇ ਨਾਲ ਮੇਰੇ ਮੂੰਹ 'ਚੋਂ ਪਾਣੀ ਆ ਜਾਵੇ।
ਆ? ਤੂੰ ਤੂੰ ਮਾਮਾ ਪਾਣੀ ਤੇ ਲੱਗਾ ਆ, ਕਦੀ ਪਾਣੀ ਲਿਆ ਦੇ ਤੇ ਕਦੀ ਮੇਰੇ ਮੂੰਹ ਚੋਂ ਪਾਣੀ ਲਿਆ ਦੇ।
ਉਹ ਪਾਣੀ ਨਹੀਂ ਸਹੀ ਸੀ, ਤੂੰ ਓਦਾਂ ਦਾ ਗਾਣਾ ਸੁਣਾ ਦੇ ਜਿੰਨਾ ਮੇਰੇ ਮੂੰਹ 'ਚ ਪਾਣੀ ਆ ਜਾਵੇ।
ਹੈਂ ਆ ਪਾਣੀ ਅੱਜ ਮੈਂ ਮਾਮਾ ਕਿੱਦਾਂ ਹੈ ਆ, ਹੁਣ ਹੁਣ ਸਿਆਲ ਚੜ ਗਿਆ ਆ। ਹੈਂ, ਇਹ ਤਾਂ ਏਦਾਂ ਲੱਗਾ ਪਾਣੀ ਪੀਂਦਾ ਤੇ ਅੰਦਰ ਤੇ ਝੋਨਾ ਤਾਂ ਨੀ ਲੱਗਾ ਕਿਤੇ।
ਸੁਣਾ ਮੈਨੂੰ ਗਾਣਾ, ਕੋਈ ਵੀ ਸੁਣਾ ਜਿੰਨਾ ਮੇਰੇ ਮੂੰਹ 'ਚ ਪਾਣੀ ਆ ਜਾਵੇ।
ਕਿਹੜਾ ਇਹ ਏਦਾਂ ਦਾ ਇੱਕ ਮੈਨੂੰ ਗਾਣਾ ਆਉਂਦਾ ਸੀ ਜਿੰਨਾ ਮਾਟ ਦੇ ਮੂੰਹ 'ਚ ਪਾਣੀ ਆ ਜਾਵੇ। ਹੁਣ ਅੱਗ ਲਾਉਣਾ ਮੈਨੂੰ ਚੇਤੇ ਨਹੀਂ ਆਉਂਦਾ। ਮਾਟਰ ਆ ਗਿਆ ਜੀ, ਆ ਗਿਆ ਆ ਗਿਆ।
ਸੁਣਾਓ।
ਉਹ ਰਾਤ ਖਾਧੀਆਂ ਸੀ ਚੀਜ਼ਾਂ ਖੱਟੀਆਂ। ਮਾਟਰ ਆਇਆ ਮੂੰਹ 'ਚ ਪਾਣੀ? ਆ ਜਾਣਾ ਆ ਜਾਣਾ, ਦਿਲ ਨਾ ਛੱਡ, ਦਿਲ ਨਾ ਛੱਡ, ਆ ਜਾਣਾ।
ਨਹੀਂ,
ਉਹ ਰਾਤ ਖਾਧੀਆਂ ਸੀ ਚੀਜ਼ਾਂ ਖੱਟੀਆਂ। ਨਿਆਣੋ ਪਰੇ ਨੂੰ ਹੋ ਜਾ, ਹੜ੍ਹ ਆਉਣਾ ਹੜ੍ਹ। ਮਾੜੇ ਹੜ੍ਹ ਆਇਆ ਵੇ ਚੁੱਭੀ ਮਾਰਿਓ। ਉਹ ਰਾਤ ਖਾਧੀਆਂ ਸੀ ਚੀਜ਼ਾਂ ਖੱਟੀਆਂ ਤੇ ਸਾਗ ਖਾਧੇ ਹਰੇ ਹਰੇ।
ਮੂੰਹ ਭਰ ਗਿਆ ਮੂੰਹ।
ਮੈਂ ਕਿਹਾ ਤੂੰ ਮੈਂ ਕਿਹਾ ਤੁਸੀਂ ਤਰਨਾ, ਤੁਸੀਂ ਕਹਿੰਦੇ ਮੂੰਹ ਭਰ ਗਿਆ। ਉਹ ਰਾਤ ਖਾਧੀਆਂ ਸੀ ਚੀਜ਼ਾਂ ਖੱਟੀਆਂ, ਸਾਗ ਖਾਧੇ ਹਰੇ ਹਰੇ। ਮੈਨੂੰ ਕੱਲ ਦੀਆਂ ਲੱਗੀਆਂ ਟੱਟੀਆਂ ਤੇ ਪਾਤੀਆਂ ਤੇ ਸੜੇ ਸੜੇ।
ਓਏ
ਆਪੇ ਕਹਿੰਦੇ ਮੂੰਹ 'ਚ ਪਾਣੀ ਆਉਣਾ ਚਾਹੀਦਾ।
ਮੇਰੀ ਗੱਲ ਸੁਣ, ਹੁਣ ਪੀਰੀਅਡ ਚੇਂਜ ਹੋਣੇ ਦਾ ਟਾਈਮ ਹੋ ਗਿਆ, ਠੀਕ ਆ?
ਹੈਂ ਹਾਂਜੀ
ਹੁਣ ਘਰ ਨੂੰ ਛੁੱਟੀ ਕਰਨੇ ਦਾ ਟਾਈਮ ਹੋ ਗਿਆ।
ਹਾਂਜੀ।
ਆ ਦੇਖ, ਆ ਦੇ ਫੋਨ ਲੈ ਕੇ ਆਈ ਆ।
ਓਏ ਕੌਣ
ਆ ਦੇਖ, ਆ ਲਵਲੀ ਫੋਨ ਲੈ ਕੇ ਆਈ ਆ।
ਮਾਸਟਰ ਜੀ ਫੋਨ ਉਹ ਚਲਾਉਂਦੀ ਆ, ਦੇਖੋ ਕੋਲੇ ਲੈ ਆਈ ਆ ਅੱਜ।
ਕੀ ਕਹਿੰਦੀ ਆ?
ਆਹ ਦੇਖੋ, ਆ ਫੋਨ ਕੋਲੇ ਲੈ ਕੇ ਆਈ ਆ।
ਆ ਦੇਖ।
ਕੌਣ ਲੈ ਗਿਆ ਫੋਨ?
ਮਾਸਟਰ ਜੀ, ਮੈਂ ਲੈ ਕੇ ਆਈ ਆ।
ਥੱਪੜ ਮਾਰੂ, ਨੰਬਰ ਦੇ।
ਓਏ ਤੈਂ ਨੰਬਰ ਕੀ ਕਰਨਾ? ਮੇਰਾ ਨੰਬਰ ਲੈ ਲਾ।
ਨਹੀਂ, ਇਹ ਤਾਂ ਬੁੜਾ ਫੋਨ ਹੈ ਤੁਹਾਡੇ ਕੋਲ ਜੀ।
ਮੈਂ ਹੀ ਮੇਰੇ ਤੋਂ ਜੀਓ ਆ।
ਨਹੀਂ ਮਾੜੀ, ਮੈਂ ਆਪਣੇ ਘਰ ਨੂੰ ਜਾਣਾ।
ਕਾਹਦੇ?
ਮਾੜੀ, ਮੈਂ ਆਪਣੇ ਘਰ ਨੂੰ ਤਾਂ ਜਾਣਾ।
ਹਾਂ ਹਾਂ ਹਾਂ।
ਮੈਂ ਨਾ ਮੈਂ ਨਾ ਇੱਕ ਮਿੰਟ, ਭਾਜੀ ਵੀ ਕੁਛ ਕਹਿੰਦੇ ਲੱਗਦੇ ਆ।
ਰੁਕਿਓ ਭਾਈ, ਚਾਚਾ ਇਹਨਾਂ ਨੂੰ ਚੁੱਪ ਕਰਾ ਲਾ, ਜਦੋਂ ਆਪਣੇ ਹੀ ਘਰ ਤੇ
ਹੈਂ
ਕੀ ਕਹਿੰਦੇ ਭਾਜੀ?
ਲੋਕਾਂ ਨੂੰ ਕੀ ਸਮਝਾਉਂਗੇ?
ਸੁਣਦਾ।
ਚੱਲ ਫੇ ਤੂੰ ਵੀ ਉਹਦੇ ਕੋਲ ਜ਼ੋਰਦਾਰ ਤਾੜੀ ਲਾ ਦਿਓ ਜੀ ਜੇ ਚੰਗੀ ਲੱਗੀ ਤਾਂ। ਕਾਹਦੇ ਮਾਰ।